ਤਹਿਸੀਲਦਾਰ ਫੜਿਆ ਜਾਂਦਾ ਰਿਸ਼ਵਤ ਲੈਂਦਾ 20,000 ਰੁਪਏ ਤਪੇ, ਉਹਦੀ ਡਿਊਟੀ ਸੀ, ਉਹ ਪ੍ਰਧਾਨ ਵੀ ਸੀ ਆਪਣੀ ਜਥੇਬੰਦੀ ਦਾ। ਹੁਣ ਉਹ ਜਦੋਂ ਫੜਿਆ ਗਿਆ ਤੇ ਉਹਨਾਂ ਦੀ ਐਸੋਸੀਏਸ਼ਨ ਨੇ ਅੱਜ ਕਹਿੰਦੇ ਸਮੂਹਿਕ ਛੁੱਟੀ ਲੈ ਲਈ ਤੇ ਜਿਹਦੇ ਵਿੱਚ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਜ਼ਿਲ੍ਹਾ ਮਾਲ ਅਫਸਰ, ਇਹ ਸਾਰੇ ਇਕੱਠੇ ਹੋ ਕੇ ਕਹਿੰਦੇ ਕਿ ਡੀਐਸਪੀ ਨੇ ਜਿਹੜੇ ਵਿਜੀਲੈਂਸ ਦੇ, ਉਹ ਧੱਕਾ ਕਰ ਰਿਹਾ ਸਾਡੇ ਤਹਿਸੀਲਦਾਰ ਨਾਲ। ਅੱਜ ਜਿਹੜੀ ਸਮੂਹਿਕ ਛੁੱਟੀ ਸੀ ਜਾਂ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਸੰਕੇਤ ਕੀ ਦੇਣਾ ਚਾਹੁੰਦੇ ਸੀ ਤਹਿਸੀਲਦਾਰ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਦੇਖੋ ਪੰਜਾਬ ਦੇ ਵਿੱਚ 6-7 ਤਰ੍ਹਾਂ ਦੇ ਜਿਹੜੇ ਮਹਿਕਮੇ ਨੇ ਜਿੱਥੇ ਸਭ ਤੋਂ ਵੱਧ ਪੈਸਾ ਚੱਲਦਾ। ਐਜੂਕੇਸ਼ਨ, ਹੈਲਥ, ਟਰਾਂਸਪੋਰਟ, ਰੈਵਨਿਊ, ਇੱਕ ਅੱਧਾ ਹੋਰ ਆ, ਇੰਡਸਟਰੀ ਡਿਪਾਰਟਮੈਂਟ, ਜਿੱਥੇ ਡਾਇਰੈਕਟ ਤੌਰ ਤੇ ਮਾਈਨਿੰਗ ਤੇ ਮਾਈਨਿੰਗ ਹੁੰਦੀ ਨਾ, ਜਿੱਥੇ ਪੈਸਾ ਚੱਲਦਾ, ਰਿਸ਼ਵਤ ਤੋਂ ਬਗੈਰ ਕੰਮ ਨਹੀਂ ਹੁੰਦਾ। ਮੰਤਰੀ ਬਥੇਰੇ ਕਈ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ, ਪਰ ਹੇਠ ਲੈਵਲ ਤੇ। ਹੁਣ ਰੈਵਨਿਊ ਮਹਿਕਮਾ ਮਾਲ, ਜਿੱਥੇ ਕਾਨੂੰਗੋ, ਪਟਵਾਰੀ ਸਭ ਤੋਂ ਵੱਧ ਰਿਕਾਰਡ ਅਗਰ ਵਿਜੀਲੈਂਸ ਵਾਲੇ ਦੇਣ ਤੇ ਪਟਵਾਰੀ ਫੜੇ ਗਏ ਹੋਣਗੇ, ਫਿਰ ਪੁਲਿਸ ਵਾਲੇ ਫੜੇ ਗਏ। ਪੁਲਿਸ ਮਹਿਕਮੇ 'ਚ ਬਹੁਤ ਰਿਸ਼ਵਤ ਆ। ਹਾਈ ਕੋਰਟ ਨੇ ਕੱਲ੍ਹ ਹੀ ਕਿਹਾ ਨਾ ਕਿ ਜਾਣਬੁੱਝ ਕੇ ਜਿਹੜੀਆਂ ਸ਼ਿਕਾਇਤਾਂ ਪੈਂਡਿੰਗ ਰੱਖੀਆਂ ਜਾਂਦੀਆਂ ਨੇ ਕਿਉਂਕਿ ਪੈਸੇ ਝਾੜੇ ਜਾਣਗੇ। ਡੀਜੀਪੀ ਨੂੰ ਕਿਹਾ ਕਿ ਜਾਂਚ ਕਰੋ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੇ ਹੁਣ ਤਹਿਸੀਲਦਾਰ ਫੜਿਆ ਗਿਆ, ਹੁਣ ਤਹਿਸੀਲਦਾਰ ਆ, ਉਹ ਤਹਿਸੀਲਦਾਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਆ। ਹੁਣ ਇੱਕ ਸਵਾਲ ਹੈ ਕਿ ਤਹਿਸੀਲਦਾਰ ਬੜਾ ਸਸਤਾ ਨਿਕਲਿਆ, 20,000 ਰੁਪਈਏ ਦੇ ਰਿਸ਼ਵਤ ਲੈਂਦਾ ਹੀ ਫੜਿਆ ਗਿਆ। ਹੁਣ ਪਿੱਛੇ ਜੇ ਵੀ ਜਦੋਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ ਇਹ ਛੁੱਟੀ ਕਰ ਲੈਂਦੇ, ਹੜਤਾਲ ਤੇ ਚਲੇ ਜਾਂਦੇ, ਸਰਕਾਰ ਤੇ ਪ੍ਰੈਸ਼ਰ ਪੈ ਜਾਂਦਾ ਹੈਗਾ ਸਰ, ਕਿਉਂਕਿ ਅਗਰ ਰਜਿਸਟਰੀਆਂ ਨਾ ਹੋਈਆਂ ਸਰਕਾਰ ਦੀ ਇਨਕਮ ਤੇ ਅਸਰ ਪੈਂਦਾ ਹੈਗਾ। ਪਰ ਕੀ ਪੰਜਾਬ ਦੇ ਵਿੱਚ ਕਰਪਸ਼ਨ ਨੂੰ ਲੀਗਲਾਈਜ਼ ਕਰ ਕੀਤਾ ਜਾਵੇ? ਕੀ ਕਰਪਸ਼ਨ ਮੁੱਦਾ ਨਹੀਂ ਹੋਣਾ ਚਾਹੀਦਾ? ਕੀ ਜਿਹੜੇ ਪੰਜਾਬ ਦੇ ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਨੇ, ਚਾਹੇ ਉਹ ਐਮਐਲਏ ਨੇ, ਚਾਹੇ ਉਹ ਪੋਲੀਟੀਸ਼ਨ ਨੇ, ਚਾਹੇ ਉਹ ਮੰਤਰੀ ਹੈ, ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈਗਾ? ਅਜਿਹੀ ਸਥਿਤੀ ਦੇ ਵਿੱਚ ਕਿਉਂਕਿ ਮੁੱਖ ਮੰਤਰੀ bhagwant mann ਸਾਹਿਬ ਕੀ ਕਰ ਗਏ ਨੇ, ਜਿਹੜਾ ਉਹ ਆਈਏਐਸ ਅਫਸਰਾਂ ਦੇ ਅੱਗੇ ਝੁਕ ਗਏ ਸੀ। ਇੱਕ ਆਈਏਐਸ ਅਫਸਰ ਜਿਹਦਾ ਪਲਾਟ ਘੁਟਾਲੇ ਦਾ ਵੱਡਾ ਨਾਮ ਸੀ, ਉਹਨੂੰ ਆਈਏਐਸ ਅਫਸਰ ਇਕੱਠੇ ਹੋ ਕੇ ਛੁਡਾ ਕੇ ਲੈ ਗਏ। ਅਜਿਹੀ ਸਥਿਤੀ 'ਚ ਫਿਰ ਬਾਕੀਆਂ ਦਾ ਵੀ ਮੂੰਹ ਪੈ ਗਿਆ ਕਿ ਜੇ ਇੱਥੇ ਆਈਏਐਸ ਅਫਸਰਾਂ ਜਾਂ ਆਈਪੀਐਸ ਅਫਸਰਾਂ ਨੂੰ ਰਿਸ਼ਵਤ ਕਰਨ ਦੀ ਆਗਿਆ ਹੈ ਤੇ ਫਿਰ ਸਾਨੂੰ ਵੀ ਰਿਸ਼ਵਤ ਕਰਨ ਦੀ ਆਗਿਆ, ਕਿਉਂਕਿ ਹਿੱਸਾ ਪੱਤੀ ਤੇ ਚਾਰੇ ਪਾਸੇ ਚੱਲਦਾ, ਉੱਪਰ ਤੱਕ ਹਿੱਸਾ ਪੱਤੀ ਚੱਲਦਾ ਹੈਗਾ, ਨਹੀਂ ਤੇ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਹੁਣ ਇਹ ਸਵਾਲ ਹੈ ਕਿ ਉਹ ਸਟ੍ਰਾਈਕ ਤੇ ਚੱਲ ਗਏ, ਸਰਕਾਰ ਤੇ ਪ੍ਰੈਸ਼ਰ ਪਊਗਾ, ਜਾਂ ਤੇ ਫਿਰ ਸਰਕਾਰ ਕਹੇ ਕਿ ਕਾਨੂੰਨ ਲਾਅ, ਕਾਨੂੰਨ ਕਾਨੂੰਨ ਹੈ, ਕਾਨੂੰਨ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰੇਗਾ। ਇਹ ਸਵਾਲ ਆ। ਹੁਣ ਪਿੱਛੇ ਜੇ ਵੀ ਉਹ ਤਹਿਸੀਲਦਾਰ ਜਿਹੜੇ ਨੇ ਉਹ ਇਕੱਠੇ ਹੋ ਗਏ ਸੀ
ਜੀ,
ਨਾਇਬ ਤਹਿਸੀਲਦਾਰ ਵੀ ਇਕੱਠੇ ਹੋ ਗਏ, ਕਾਨੂੰਗੋ ਵੀ ਇਕੱਠੇ ਹੋ ਗਏ ਸੀ ਉਹ ਸਟ੍ਰਾਈਕ, ਕਿਉਂਕਿ ਪਿੱਛੇ ਜੇ ਵਿਜੀਲੈਂਸ ਨੇ ਕੀ ਕੀਤਾ ਕਿ 40-45 ਜਿਹੜੇ ਕਰਪਟ ਤਹਿਸੀਲਦਾਰਾਂ ਦੀ ਜਿਹੜੀ ਲਿਸਟ ਆ ਉਹ ਵਾਇਰਲ ਕਰਤੀ ਸੀ, ਉਹ ਬਹੁਤ ਜ਼ਿਆਦਾ ਰੌਲਾ ਪੈ ਗਿਆ ਸੀ। ਹੁਣ ਸਵਾਲ ਆ ਕਿ ਮੁੱਖ ਮੰਤਰੀ bhagwant mann ਸਾਹਿਬ ਕਿਵੇਂ ਦੇਖਣਗੇ ਹੈਗੇ ਨਾ ਕਿ ਕਿਉਂਕਿ ਪਿੱਛੇ ਜੇ ਆਈਏਐਸ ਅਫਸਰ ਫੜਿਆ ਸੀ, ਉਹਦੇ 2.5 ਸਾਲ ਹੋ ਗਏ ਨੇ, ਉਹਦੇ ਕੇਸ ਨੂੰ ਸਰਕਾਰ ਨੇ ਵਿਜੀਲੈਂਸ ਨੂੰ ਅੱਗੇ ਕੇਸ ਚਲਾਉਣ ਦੀ ਆਗਿਆ ਹੀ ਨਹੀਂ ਦਿੱਤੀ। ਅੱਜ ਵੀ ਇੱਕ ਮੋਹਾਲੀ ਦੀ ਅਦਾਲਤ ਨੇ ਇੱਕ ਅੰਡਰ ਸੈਕਟਰੀ ਦੀ ਸੈਲਰੀ ਅਟੈਚ ਕਰ ਦਿੱਤੀ ਹੈਗੀ ਆ, ਕਿਉਂਕਿ ਇੱਕ IFS Indian forest service ਦਾ ਜਿਹੜਾ ਅਧਿਕਾਰੀ ਜਿਹਨੂੰ ਵਿਜੀਲੈਂਸ ਨੇ ਫੜਿਆ ਸੀ, ਉਹਦੇ ਖਿਲਾਫ ਵੀ ਸਰਕਾਰ ਨੇ ਆਗਿਆ ਨਹੀਂ ਦਿੱਤੀ ਕੇਸ ਚਲਾਉਣ ਦੀ। ਜਦ ਵਿਜੀਲੈਂਸ ਰੰਗੇ ਹੱਥੀਂ ਕਿਸੇ ਨੂੰ ਫੜਦੀ ਹੈਗੀ ਆ, ਫਿਰ ਸਰਕਾਰ ਕੋਲ ਪਰਮਿਸ਼ਨ ਲੈਣੀ ਪੈਂਦੀ, ਕਿਉਂਕਿ ਕਾਨੂੰਨ ਅਜਿਹੇ ਨੇ ਕਿ ਕਲਾਸ 1 ਜਿਹੜਾ ਆਫੀਸਰ ਹੈ, ਗਜ਼ਟਿਡ ਆਫੀਸਰ ਆ, ਉਹਦੇ ਵਾਸਤੇ ਸਰਕਾਰ ਕੋਲ ਪਰਮਿਸ਼ਨ ਲੈਣੀ ਪੈਂਦੀ। ਹੁਣ ਅਜਿਹੀ ਸਥਿਤੀ ਦੇ ਵਿੱਚ ਆਈਏਐਸ ਅਫਸਰ ਦੇ ਫੜਿਆ ਗਿਆ ਸੀ, ਉਹਦੀ ਪਰਮਿਸ਼ਨ ਨਹੀਂ ਦਿੱਤੀ। ਇੱਕ ਇੰਡੀਅਨ ਫੋਰੈਸਟ ਸਰਵਿਸ ਦਾ ਅਧਿਕਾਰੀ ਚੌਹਾਨ ਚੌਹਾਨ, ਉਹਨੂੰ ਲੈ ਕੇ ਪ੍ਰੋਸੀਕਿਊਸ਼ਨ ਚਲਾਉਣ ਦੀ ਆਗਿਆ ਨਹੀਂ ਦਿੱਤੀ। ਹੁਣ ਤਹਿਸੀਲਦਾਰ ਫੜ ਲਿਆ ਵਿਜੀਲੈਂਸ। ਹੁਣ ਸਵਾਲ ਹੈ ਕਿ ਡੀਐਸਪੀ ਦਾ ਤਹਿਸੀਲਦਾਰ ਦੇ ਨਾਲ ਕੋਈ ਵੱਟ ਦਾ ਰੌਲਾ ਹੈ? ਉਹਨੇ ਕਿਉਂ ਫੜਿਆ? ਜੇ ਉਹਨੂੰ ਸ਼ਿਕਾਇਤ ਆਈ ਹੋਊਗੀ, ਸਭ ਤੋਂ ਵੱਡੀ ਗੱਲ ਕਿ ਸ਼ਿਕਾਇਤ ਕਰਤਾ ਕੀ ਕਹਿੰਦਾ ਹੈਗਾ, ਉਹਦਾ ਸਟੈਂਡ ਕੀ ਹੈ ਕਿ ਉਹ ਵਾਕਈ ਉਹਨੇ ਰਿਸ਼ਵਤ ਮੰਗੀ ਤੇ ਉਹਨੇ ਦਿੱਤੀ, ਕਿਉਂਕਿ ਤੁਹਾਡੇ ਧੱਕੇ ਨਾਲ ਤੇ ਤੁਹਾਡੀਆਂ ਕੋਈ ਬਾਹਾਂ ਮਰੋੜ ਕੇ ਤੁਹਾਡੀ ਜੇਬ ਦੇ ਵਿੱਚ ਤੇ ਪੈਸੇ ਪਾ ਨਹੀਂ ਸਕਦੇ। ਤੇ ਵਿਜੀਲੈਂਸ ਜੋ ਰੰਗੇ ਹੱਥੀਂ ਫੜਦੀ ਆ, ਉਹ ਤੇ ਪਹਿਲਾਂ ਨੋਟਾਂ ਨੂੰ ਸ਼ਾਹੀ ਲਾਉਂਦੀ ਆ, ਤੇ ਉਹਦੇ 'ਚ ਕੀ ਡਰਾਮਾ ਕੌਣ ਕਰ ਰਿਹਾ? ਤਹਿਸੀਲਦਾਰ ਡਰਾਮਾ ਕਰ ਰਿਹਾ ਕਿ ਜਾਂ ਵਿਜੀਲੈਂਸ ਵਿਭਾਗ ਡਰਾਮਾ ਕਰ ਰਿਹਾ? ਇਹਦੇ 'ਚ ਮੈਨੂੰ ਲੱਗਦਾ ਕਿ ਰੈਵਨਿਊ ਡਿਪਾਰਟਮੈਂਟ 'ਚ ਕਰਪਸ਼ਨ ਚੱਲਦੀ ਆ। ਹੁਣ ਸਵਾਲ ਹੈ ਕਿ ਸਰਕਾਰ ਤੇ ਦਬਾਅ ਪੈ ਗਿਆ, ਜੇ ਹੜਤਾਲ ਸ਼ੁਰੂ ਕਰ ਦਿੱਤੀ ਤੇ ਸਰਕਾਰ ਦੇ ਕੰਮ ਰੁਕ ਜਾਣੇ ਨੇ, ਪਰ ਕਿਸੇ ਨਾ ਕਿਸੇ ਤੇ ਕੌੜਾ ਘੁੱਟ ਭਰਨਾ ਪੈਣਾ, ਕਿਉਂਕਿ ਅੱਗੇ ਸਿਆਣੇ ਕਹਿੰਦੇ ਤੇ ਕਿ ਇੱਕ ਕਾਂ ਮਾਰ ਦੋ ਤੇ ਬਾਕੀ ਸਿੱਧੇ ਹੋ ਜਾਂਦੇ। ਇੱਥੇ ਤੇ ਤੁਹਾਨੂੰ ਕਾਵਾਂ ਦੀਆਂ ਉਡਾਰੀ, ਜਿਹੜੇ ਉਡਾਰ ਨਾ ਕਾਵਾਂ ਦੀਆਂ, ਲੰਮੇ ਲੰਮੇ ਕਾਂ ਮਾਰਨੇ ਪੈਣੇ ਨੇ। ਇੱਕ ਕਾਂ ਮਤਲਬ ਇੱਕ ਕਾਂ ਮਾਰਨ ਦੇ ਨਾਲ ਨਹੀਂ ਸਰਨਾ, ਤੁਹਾਨੂੰ ਤੇ ਸੈਂਕੜੇ ਕਾਂ ਮਾਰਨੇ ਪੈਣੇ ਹੈਗੇ ਨੇ, ਸੈਂਕੜੇ ਕਬੂਤਰ ਮਾਰਨੇ ਪੈਣੇ ਹੈਗੇ ਨੇ, ਫਿਰ ਜਾ ਕੇ ਇਹ ਗੱਲ ਬਣਨੀ ਹੈਗੀ ਆ। ਪੁਲਿਸ ਮਹਿਕਮੇ 'ਚ ਦੁਨੀਆ ਭਰ ਦੀ ਕਰਪਸ਼ਨ, ਉਹ ਤੇ ਪੁਲਿਸ ਵਾਲੇ ਤੇ ਹੁਣ ਗੈਂਗਸਟਰਾਂ ਕੋਲ ਪੈਸੇ ਲੈ ਕੇ ਇੰਟਰਵਿਊਆਂ ਕਰਵਾਉਂਦੇ ਨੇ, ਸ਼ਾਪਿੰਗਾਂ ਕਰਦੇ ਨੇ। ਟਰਾਂਸਪੋਰਟ 'ਚ, ਰੈਵਨਿਊ 'ਚ, ਹੈਲਥ 'ਚ, ਐਜੂਕੇਸ਼ਨ, 7-8 ਮਹਿਕਮੇ ਨੇ ਜਿੱਥੇ ਸਰਕਾਰ ਨੂੰ ਹਰ ਰੋਜ਼ ਲੱਖਾਂ ਕਰੋੜਾਂ ਰੁਪਈਆ ਦਾ ਚੂਨਾ ਲੱਗਦਾ। ਉਹ ਹੁਣ ਜਿਹੜੇ ਪੈਸੇ ਇਕੱਠੇ ਹੁੰਦੇ ਨੇ, ਹੁਣ ਕਿਉਂਕਿ ਬੋਲੀਆਂ ਲੱਗਦੀਆਂ ਨੇ ਕੁਰਸੀਆਂ ਲੈਣ ਦੀਆਂ ਵੀ ਕਿਹੜੇ ਏਰੀਏ ਦੇ ਵਿੱਚ ਕਿੱਥੇ ਤਹਿਸੀਲਦਾਰ ਲੱਗਣਾ, ਕਿੱਥੇ ਨਾਇਬ ਤਹਿਸੀਲਦਾਰ ਲੱਗਣਾ, ਕਿੱਥੇ SHO ਲੱਗਣਾ, ਕਿੱਥੇ DSP ਲੱਗਣਾ, ਕਿੱਥੇ SSP ਲੱਗਣਾ। ਇਹ ਅੱਜ ਕੱਲ੍ਹ ਬੋਲੀਆਂ ਲੱਗਦੀਆਂ ਨੇ ਲੰਮੇ ਸਮੇਂ, ਅੱਜ ਨਹੀਂ ਲੰਮੇ ਸਮੇਂ ਤੋਂ। ਚੁਆਇਸ ਹੁੰਦੀ ਆ, ਜਿੱਥੇ ਚਾਰ ਪੈਸੇ ਹੋਣਗੇ ਬੰਦਾ ਉੱਥੇ ਭੱਜਦਾ। ਫਿਰ ਉਹ MLA ਲਵਾਉਂਦੇ ਨੇ। ਪਹਿਲਾਂ ਤੇ ਸਰਕਾਰ ਨੇ ਆਪਣੇ ਹਿਸਾਬ ਨਾਲ ਅਫਸਰ ਲਵਾਏ, ਫਿਰ ਜਦੋਂ ਲੋਕ ਸਭਾ ਹਾਰ ਗਏ ਨੇ, MLA ਨੇ ਫੀਡਬੈਕ ਕੀ ਦਿੱਤੀ, ਆਪਣੀਆਂ ਕਰਤੂਤਾਂ ਤੇ ਦੱਸੀ ਨੇ, ਉਹ ਕਹਿੰਦੇ ਸਾਡੇ ਕੰਮ ਨਹੀਂ ਹੋਏ ਸੀ ਤੇ ਤਾਂ ਕਰਕੇ ਹਾਰ ਗਏ। ਫਿਰ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ DSP, ਤਹਿਸੀਲਦਾਰ, BDPO ਸਾਰੇ ਲਵਾ ਲਏ। ਪੰਚਾਇਤ ਵਿਭਾਗ ਦੇ ਵਿੱਚ ਵੀ ਬਹੁਤ ਕਰਪਸ਼ਨ ਆ। ਹੁਣ ਜਦ MLAs ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, BDPO, DSP, SDM ਇਹ ਵਾਲੀਆਂ ਪੋਸਟਾਂ ਲਵਾਈਆਂ ਨੇ, ਮਲਾਈਦਾਰ ਪੋਸਟਾਂ। ਹੁਣ ਉਹ ਤਹਿਸੀਲਦਾਰ ਜਿਹੜਾ 20,000 ਹੈ, ਜਿਹੜਾ ਕਹਿੰਦਾ ਕਿ ਸਾਨੂੰ ਫਸਾਇਆ ਗਿਆ, ਉਹ ਆਪਣੇ ਕੋਲ ਹੈ ਕਿ ਜਾਂ ਉੱਪਰ ਵੀ ਹਿੱਸਾ ਦੇਣਾ ਸੀ? ਇਹ ਲੱਗਦਾ ਕਿ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਨੀ ਚਾਹੀਦੀ ਹੈ। ਚੋਰ ਤੇ ਕਦੇ ਵੀ ਨਹੀਂ ਕਹਿੰਦਾ ਮੈਂ ਚੋਰੀ ਕੀਤੀ ਹੈ। ਜਿਹੜਾ ਵੀ ਅਫਸਰ ਜਿਹੜਾ ਫੜਿਆ ਜਾਂਦਾ, ਉਹਦਾ ਨਾਰਕੋ ਟੈਸਟ ਹੋਣਾ ਚਾਹੀਦਾ, ਪੋਲੀਗ੍ਰਾਫ ਟੈਸਟ ਹੋਣਾ ਚਾਹੀਦਾ ਹੈਗਾ। ਕਿਉਂਕਿ ਜੇ ਤੁਸੀਂ ਨਾਰਕੋ ਟੈਸਟ ਕਰਾਉਣਾ ਜਾਂ ਪੋਲੀਗ੍ਰਾਫ ਟੈਸਟ ਕਰਨਾ, ਤੁਹਾਨੂੰ ਕੰਸਰਨ ਬੰਦੇ ਦੀ ਜਿਹੜੀ ਆ ਉਹ ਲੈਣੀ ਪੈਂਦੀ ਆ ਆਗਿਆ, ਜਿਵੇਂ ਸਹਿਮਤੀ ਲੈਣੀ ਪੈਂਦੀ ਹੈ। ਅੱਛਾ, ਇਹ ਇੱਕ ਹੈ ਬੜਾ ਮਹਿੰਗਾ ਹੈਗਾ, ਸਰਕਾਰਾਂ ਨੂੰ ਇਹਦੇ ਵਾਸਤੇ ਇੱਕ ਬਜਟ ਹੀ ਰੱਖ ਲੈਣਾ ਚਾਹੀਦਾ ਹੈਗਾ, ਫਿਰ ਜਾ ਕੇ ਜਿਹੜੀ ਹੈ ਕਰਪਸ਼ਨ ਖਤਮ ਹੋਣੀ। ਉੱਦਾਂ ਤਾਂ ਬੰਦਾ ਰੰਗੇ ਹੱਥੀਂ ਫੜੇ। ਹੁਣ ਸਵਾਲ ਇਹ ਕਿ ਜਿਹੜੇ ਬੰਦੇ ਰੰਗੇ ਹੱਥੀਂ ਫੜੇ ਜਾਂਦੇ ਨੇ, ਉਹ ਬੜਾ ਵਧੀਆ ਡਰਾਮਾ ਨਾ, ਉਹਨੂੰ ਪੈਸੇ ਦਿੰਦੇ ਫੜਦੇ ਦਿਖਾ ਦਿੰਦੇ ਵੀ ਇਹਨੇ ਪੈਸੇ ਲਏ ਸੀ, ਬਾਅਦ ਚ ਪੈਸੇ ਦੇ ਕੇ ਛੁੱਟ ਜਾਂਦੇ ਨੇ। ਇੱਥੇ ਤੇ ਇੱਕ IAS ਅਫਸਰ ਆ, ਹੁਣ ਉਹ ਸੈਕਟਰੀ ਬਣ ਗਿਆ। ਜਦੋਂ ਕਪੂਰਥਲੇ ਹੁੰਦਾ ਸੀ, ਜਦੋਂ PCS ਅਫਸਰ ਹੁੰਦਾ ਹੈ, ਵਿਜੀਲੈਂਸ ਨੇ ਰੰਗੇ ਹੱਥੀਂ ਉਹਨੂੰ ਪੈਸੇ ਲੈਂਦਾ ਫੜਿਆ ਗਿਆ ਜਦੋਂ DTO ਲੱਗਾ ਸੀ। ਉਹ PCS ਬਣ ਗਿਆ, PCS ਤੋਂ IAS ਵੀ ਬਣ ਗਿਆ। ਇਹ ਤੇ ਆਪਣੇ ਅਫਸਰਾਂ ਦੇ ਆ, ਕਿਉਂਕਿ ਪੈਸੇ ਦੇ ਕੇ ਲੱਗ ਜਾਂਦੇ। ਇੱਥੇ ਤੇ ਇੱਕ ਪੁਲਿਸ ਅਫਸਰ ਆ, ਹੁਣ ਮੈਨੂੰ ਲੱਗਦਾ ਰਿਟਾਇਰ ਹੋਣ ਵਾਲਾ, ਉਹਨੂੰ ਸੁਪਰੀਮ ਕੋਰਟ ਨੇ ਵੀ ਡਿਸਮਿਸ ਕਰਤਾ ਸੀ। ਅਕਾਲੀਆਂ ਦੀ ਸਰਕਾਰ 'ਚ ਉਹਨੂੰ ਬਹਾਲ ਕਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਤੋਂ ਅਗੇਨ ਜਾ ਕੇ ਕੈਬਨਿਟ ਦੇ ਵਿੱਚ ਪਾਸ ਪੂਸ ਕਰਕੇ ਉਹ ਬੰਦਾ ਹੁਣ ਪਤਾ ਨਹੀਂ IG ਪਤਾ ਨਹੀਂ ADGP rank ਤੇ ਪਹੁੰਚਿਆ ਹੈਗਾ। ਅਜਿਹੀ ਸਥਿਤੀ 'ਚ ਕਿਉਂਕਿ ਕਰਪਸ਼ਨ ਆ ਜਿਹੜਾ ਨਾ ਉਹ ਬਹੁਤ ਹਾਵੀ ਆ, ਤੇ ਉਹ ਅਮਲਵਾਦ ਤਹਿਸੀਲਦਾਰ ਫੜਿਆ ਗਿਆ, ਇੱਕ ਦੋ ਦਿਨ ਰੌਲਾ ਪਊਗਾ, ਬਾਅਦ 'ਚ ਦੇਖੋ ਇਹੋ ਤਹਿਸੀਲਦਾਰ ਬਹਾਲ ਹੋ ਜਾਣਾ, ਫਿਰ ਭਾਵੇਂ ਆਪਣੇ ਮਨਪਸੰਦ ਹਿਸਾਬ ਦੇ ਨਾਲ ਪੋਸਟ ਲਵੇ। ਖਾਸ ਕਰਕੇ ਜਿਹੜਾ ਆਪਣਾ ਏਰੀਆ ਜਿੱਥੇ ਆਪਾਂ ਬੈਠੇ ਹੈਗੇ ਨੇ, ਮੋਹਾਲੀ ਏਰੀਆ, ਖਰੜ, ਜੀਰਕਪੁਰ, ਡੇਰਾ ਬੱਸੀ, ਕੁਰਾਲੀ, ਮਾਜਰੀ ਬਲਾਕ, ਰਾਜਪੁਰਾ, ਇਹ ਜਿਹੜੀਆਂ ਤਹਿਸੀਲਾਂ ਤੇ ਦਫ਼ਤਰ ਇਹ ਬੜੇ ਮਹਿੰਗੇ ਨੇ। ਇੱਥੇ ਕਿਸਮਤ ਵਾਲਾ ਨਹੀਂ ਲੱਗਦਾ ਹੈਗਾ,
ਪੈਸੇ ਵਾਲਾ,
ਪੈਸੇ ਵਾਲਾ ਲੱਗਦਾ ਹੈਗਾ। ਤੇ ਫਿਰ ਇੱਥੇ ਮਾਇਆ ਉਸ ਹਿਸਾਬ ਦੇ ਨਾਲ ਹੈ, ਕਮਾਈ ਵੀ ਉਸ ਹਿਸਾਬ ਦੇ ਨਾਲ। ਲੁਧਿਆਣੇ ਵਰਗੇ ਸ਼ਹਿਰ, ਪਟਿਆਲੇ ਵਰਗੇ ਸ਼ਹਿਰ, ਮੋਹਾਲੀ ਵਰਗੇ ਸ਼ਹਿਰ, ਜਿੱਥੇ ਇੱਕ ਗੱਜ ਜ਼ਮੀਨ ਵੀ ਨਾ ਲੱਖਾਂ ਦੀ ਆ। ਨਿਊ ਚੰਡੀਗੜ੍ਹ ਚਲੇ ਜਾਓ ਜਾਂ ਮੋਹਾਲੀ ਐਰੋ ਸਿਟੀ ਲੈ ਲਓ, 2-2 2.5-2.5 ਲੱਖ ਰੁਪਏ ਨੂੰ ਗੱਜ ਜਗ੍ਹਾ।
ਹਾਂ।
ਸਰਕਾਰੀ ਰੇਟ 30,000 ਰੁਪਏ ਗਜ ਹੀ ਆ। ਤੇ ਫਿਰ ਉਹ ਜਿਹੜਾ ਪੈਸਾ ਕਿੱਥੇ ਜਾਂਦਾ ਹੈਗਾ? ਉਹ ਨੰਬਰਦਾਰ ਤੋਂ ਲੈ ਕੇ ਪਟਵਾਰੀ, ਕਾਨੂੰਗੋ, tehsildar, ਉਹ ਤੇ ਸਾਰਾ ਚੱਲਦਾ। ਇਸ ਕਰਕੇ ਜਿਹਦੇ ਮੂੰਹ ਨੂੰ ਪੈਸਾ ਲੱਗ ਜੇ ਨਾ, ਇਹ ਤੇ ਉਹੀ ਹੈ ਕਿ ਕੁੱਤੇ ਦੇ ਮੂੰਹ ਨੂੰ ਜਦੋਂ ਹੱਡੀ ਲੱਗ ਜਾਂਦੀ ਹੈਗੀ ਨਾ, ਉਹ ਹਲਕਾਇਆ ਹੋ ਜਾਂਦਾ। ਤੇ ਜਿਹੜੇ ਭ੍ਰਿਸ਼ਟਾਚਾਰ ਲੋਕ ਨੇ, ਇਹ ਵੀ ਹਲਕਾਏ ਗਏ ਨੇ, ਖਾਸ ਕਰਕੇ ਪੰਜਾਬ ਦੇ। ਪੰਜਾਬ ਨੂੰ ਤੇ ਅੱਜ ਕੱਲ੍ਹ ਸੋਨੇ ਦੀ ਚਿੜੀ ਸਮਝਿਆ ਹੋਇਆ ਲੋਕਾਂ ਨੇ ਨਾ, ਵੀ ਹੋਰ ਕਿਤੇ ਸਰਕਾਰ ਬਣੇ ਨਾ ਜਾਂ ਬਣੇ, ਪੰਜਾਬ ਦੇ ਵਿੱਚ ਸਰਕਾਰ ਬਣਦੀ ਰਹਿਣੀ ਚਾਹੀਦਾ। ਤੇ ਪੈਸੇ ਇਕੱਠੇ ਕਰਦੇ ਰਹੋ, ਮਹੀਨੇ ਬਾਅਦ ਟਰੰਕ ਭਰੋ, ਸੂਟਕੇਸ ਭਰੋ, ਬਰੀਫ ਕੇਸ ਭਰੋ ਤੇ ਕਿਤੇ ਨਾ ਕਿਤੇ ਸੈੱਟ ਕਰੀ ਚਲੋ। ਅੱਗੇ ਤੇ ਇੱਥੇ ਹੀ ਕਰਪਸ਼ਨ ਤੇ ਕਰਪਸ਼ਨ ਦੇ ਤਰੀਕੇ ਬੜੇ ਹੋ ਗਏ। ਇੱਥੇ ਬੰਦਾ ਕੋਈ ਪੈਸਾ ਨਹੀਂ ਲੈਂਦਾ ਕਿ ਰੰਗੇ ਹੱਥੀਂ ਪਤਾ ਨਹੀਂ ਉਹ tehsildar ਕਿਵੇਂ ਫੜਿਆ ਗਿਆ। ਉਹ ਛੋਟੀ ਹੋ ਗਈ ਨਾ ਵੀ 20,000 ਰੁਪਈਆ। ਹੁਣ ਤੇ ਜਿਹੜੇ ਮੋਟੀਆਂ ਹੁੰਦੇ ਨੇ, ਰਿਸ਼ਵਤ ਮੰਗੀ ਜਾਂਦੀ ਨੇ, ਉਹ ਤੇ ਸਿੱਧਾ ਕਹਿੰਦੇ ਕਿ ਭਈ ਕੰਮ ਇੱਥੇ ਹੋ ਗਿਆ, ਪੈਸਾ ਕੈਨੇਡਾ ਜਾਂ ਆਸਟ੍ਰੇਲੀਆ ਪਹੁੰਚ ਗਿਆ ਤੁਹਾਡਾ। ਹੁਣ ਤੇ ਹਵਾਲਿਆਂ ਦੇ ਰਾਹੀਂ ਕੰਮ ਹੋਣ ਲੱਗ ਪਏ, ਹੁਣ ਹਵਾਲਿਆਂ ਦੇ ਰਾਹੀਂ ਰਿਸ਼ਵਤ ਲਈ ਜਾ ਰਹੀ ਹੈ। ਤੇ ਫਿਰ ਪੰਜਾਬ ਦਾ ਵਾਲੀ ਵਾਰਸ ਕੌਣ ਹੈਗਾ? ਬਸ 5 ਸਾਲ ਵਾਸਤੇ ਉਹੀ ਹੈ ਕਿ ਪੱਗਾਂ ਦੇ ਰੰਗ ਬਦਲਦੇ ਨੇ। ਪਹਿਲਾਂ ਸਾਨੂੰ ਆਦਤ ਸੀ ਕਦੀ ਨੀਲੀ ਦੇਖ ਲਈ, ਕਦੀ ਚਿੱਟੀ ਦੇਖ ਲਈ, ਹੁਣ ਅਸੀਂ ਕੇਸਰੀ ਦੇਖ ਰਹੇ ਹਾਂ, ਹੋਰ ਕੁਝ ਬਦਲਾਅ ਨਹੀਂ ਹੋਇਆ।